पढ़ने को दिल नहीं करता तुम्हारा? पढ़ो ना जाके।
ए पाजी, तब पढ़ेंगे करेंगे तो कमाई कौन करेगा? फिर हम घर पे कौन देगा खर्चा?
खाना कैसे खाओगे?
जब काम करेंगे तभी तो खाएंगे।
ਦਫ਼ਤਰ ਵੱਲੋਂ ਹਦਾਇਤਾਂ ਹੋਈਆਂ ਕਿ ਜਿਹੜੇ ਬੱਚਿਆਂ ਦੇ ਬਹੁਤ ਸਾਰੇ ਐਕਸੀਡੈਂਟਸ ਹੋ ਰਹੇ ਹਨ ਤੇ ਇਸ ਕਰਕੇ ਇਹਨਾਂ ਦੀ ਰੈਸਕਿਊ ਕਰਕੇ ਤੇ ਸਕੂਲ 'ਚ ਭੇਜਿਆ ਜਾਵੇ।
ਹਾਂਜੀ, ਸਕੂਲ ਪਾਣਾ ਜੀ ਤੇ ਇਹਨਾਂ ਦਾ ਗੁਜ਼ਾਰਾ ਰਹਿਣ ਰੂਣ ਦਾ?
ਬੱਚਿਆਂ ਨੂੰ ਸਕੂਲ ਪਾਉਂਦੇ ਆਪਾਂ ਯਾਰ। ਰਹਿਣ ਦਾ ਰਹਿਣ ਬਸੇਰਾ ਬਣਿਆ ਹੋਇਆ ਉਹਨਾਂ ਦਾ।
ਇੱਕ ਪਾਸੇ ਪੜ੍ਹਾਈ ਦਾ ਚਾਅ ਤੇ ਦੂਜੇ ਪਾਸੇ ਘਰ ਦਾ ਗੁਜ਼ਾਰਾ ਕਿਵੇਂ ਚੱਲੂ, ਵੱਡਾ ਸਵਾਲ। ਜੀ ਹਾਂ, ਸੱਚ ਵਿੱਚ ਹੀ ਇਹ ਇੱਕ ਵੱਡਾ ਸਵਾਲ ਹੈ। ਅੱਜ ਦੇ ਦੌਰ ਦੇ ਵਿੱਚ ਗਰੀਬ ਪਰਿਵਾਰ ਜੋ ਝੁੱਗੀਆਂ ਝੌਂਪੜੀਆਂ ਵਿੱਚ ਗੁਜ਼ਾਰਾ ਕਰ ਰਹੇ ਨੇ, ਪੁਲਾਂ ਦੇ ਹੇਠਾਂ ਰਹਿਣ ਲਈ ਮਜਬੂਰ ਨੇ, ਇਹ ਲੋਕ ਪੜ੍ਹਾਈ ਕਰਨ ਜਾਂ ਕਮਾਈ, ਵੱਡਾ ਸਵਾਲ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਅਕਸਰ ਹੀ ਸੜਕਾਂ ਦੇ ਉੱਤੇ ਅਨੇਕਾਂ ਹੀ ਛੋਟੇ-ਛੋਟੇ ਬੱਚੇ ਬੂਟ ਪਾਲਿਸ਼ ਕਰਦੇ, ਭੀਖ ਮੰਗਦੇ ਨਜ਼ਰ ਆਉਂਦੇ ਨੇ, ਜਿਸ ਕਰਕੇ ਇੱਕ ਤਾਂ ਟ੍ਰੈਫਿਕ ਦੀ ਸਮੱਸਿਆ ਤਾਂ ਆਉਂਦੀ ਹੈ, ਪਰ ਕਈ ਵਾਰ ਹਾਦਸੇ ਵੀ ਵਾਪਰ ਜਾਂਦੇ ਨੇ। ਇਸ ਮਾਮਲੇ ਤੋਂ ਨਿਜਾਤ ਪਾਉਣ ਲਈ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਇੱਕ ਉਪਰਾਲਾ ਕਰਦਿਆਂ ਇੱਕ ਟੀਮ ਇਹਨਾਂ ਛੋਟੇ ਬੱਚਿਆਂ ਨੂੰ ਫੜਨ ਲਈ ਭੇਜੀ ਤਾਂ ਕਿ ਇਹਨਾਂ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਪੜ੍ਹਨੇ ਪਾਇਆ ਜਾ ਸਕੇ, ਤਾਂ ਕਿ ਅੱਗੇ ਜਾ ਕੇ ਇਹ ਬੱਚੇ ਨੌਕਰੀਆਂ ਹਾਸਲ ਕਰ ਸਕਣ, ਸਫਲ ਇਨਸਾਨ ਬਣ ਸਕਣ। ਪਰ ਇਹਨਾਂ ਬੱਚਿਆਂ ਵੱਲੋਂ ਪੁਲਿਸ ਦਾ ਵਿਰੋਧ ਕੀਤਾ ਗਿਆ। ਜਦੋਂ ਇਹਨਾਂ ਬੂਟ ਪਾਲਿਸ਼ ਕਰਨ ਵਾਲੇ ਬੱਚਿਆਂ ਨੂੰ ਪੁਲਿਸ ਨੇ ਫੜਿਆ ਤਾਂ ਇਹਨਾਂ ਬੱਚਿਆਂ ਨੇ ਵਿਰੋਧ ਕੀਤਾ। ਕੁਝ ਬੱਚੇ ਪੁਲਿਸ ਨੂੰ ਵੇਖ ਕੇ ਭੱਜ ਵੀ ਗਏ। ਬੱਚਿਆਂ ਦਾ ਕਹਿਣਾ ਸੀ ਕਿ ਜੇ ਅਸੀਂ ਸਕੂਲ ਚਲੇ ਗਏ ਤਾਂ ਘਰ ਦਾ ਗੁਜ਼ਾਰਾ ਕਿਵੇਂ ਚੱਲੇਗਾ। ਨਾਲ ਹੀ ਇਹਨਾਂ ਬੱਚਿਆਂ ਨੇ ਇਹ ਵੀ ਕਿਹਾ ਕਿ ਪਹਿਲਾਂ ਸਾਡੇ ਘਰਾਂ ਦਾ ਪਾਲਣ ਪੋਸ਼ਣ ਕਰਨ ਦੀ ਸੋਚੋ, ਫਿਰ ਅਸੀਂ ਖੁਦ ਪੜ੍ਹ ਲਵਾਂਗੇ। ਬੱਚਿਆਂ ਦਾ ਕਹਿਣਾ ਸੀ ਕਿ ਅਸੀਂ ਪੜ੍ਹਨਾ ਲਿਖਣਾ ਖੁਦ ਚਾਹੁੰਦੇ ਹਾਂ, ਪਰ ਸਭ ਤੋਂ ਪਹਿਲਾਂ ਅਸੀਂ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ ਵੀ ਜ਼ਰੂਰੀ ਸਮਝਦੇ ਹਾਂ। ਦੂਜੇ ਪਾਸੇ ਜਦੋਂ ਇਹਨਾਂ ਬੱਚਿਆਂ ਨੂੰ ਲੈਣ ਗਏ ਪੁਲਿਸ ਅਧਿਕਾਰੀਆਂ ਨਾਲ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਡੀਸੀ ਸਾਹਿਬ ਦੀਆਂ ਹਦਾਇਤਾਂ ਸਨ ਕਿ ਇਹਨਾਂ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਪੜ੍ਹਨੇ ਪਾਇਆ ਜਾਵੇ ਤਾਂ ਕਿ ਇਹ ਬੱਚੇ ਅੱਗੇ ਜਾ ਕੇ ਸਫਲ ਹੋਣ, ਨੌਕਰੀਆਂ ਹਾਸਲ ਕਰਨ। ਪਰ ਬੱਚੇ ਨਾਲ ਜਾਣ ਲਈ ਤਿਆਰ ਹੀ ਨਹੀਂ ਹੋਏ। ਕੀ ਕਿਹਾ ਬੱਚਿਆਂ ਤੇ ਪੁਲਿਸ ਅਧਿਕਾਰੀਆਂ ਨੇ, ਆਓ ਸੁਣਦੇ ਹਾਂ। ਅੰਮ੍ਰਿਤਸਰ ਤੋਂ ਪੰਕਜ ਮੱਲੀ ਦੀ ਰਿਪੋਰਟ, Sky News Punjab.
ज़्यादा सौ डेढ़ सौ पाँच सौ रुपये।
तो क्या बोल रहे जी?
अच्छा, तो ये बोल रहे हैं कि बंद कर दो काम, काम मत करो, ये बोलते हैं।
वो मेरे को लेके जा रही है। हाँ हाँ, मैंने कहा घर पे खर्चा देंगे तो जब काम करेंगे तभी तो खाएंगे।
तो खाना कैसे खाओगे? घर में कौन कौन है?
हाँ, भाई है, डैडी है, मम्मी नहीं है।
सारे काम करते हैं। तो ये बोल रहे हैं कि स्कूल में डालना, पढ़ने को दिल नहीं करता तुम्हारा? पढ़ो ना जाके।
ए पाजी, तब पढ़ेंगे करेंगे तो कमाई कौन करेगा? फिर हम घर पे कौन देगा खर्चा?
मिनट बाद पकड़ी जा रहा था, गुस्सा लग रहा था।
अनुज।
कहाँ रहते हो?
माल मंडी।
काम क्या करते हो?
Boot polish.
क्या हुआ अभी?
वो कह रहा है कि हम तुम्हें स्कूल डाले। हम बोल रहे हैं स्कूल नहीं, ये बोला तो हमें कमा के दे, ए, कमा के दोगे, हम अपने आप स्कूल पढ़ेंगे, हमारे घर का खर्चा दे दोगे।
हम्म कहाँ खड़ रहे थे आपको?
हाँ।
कहाँ खड़ रहे थे आपको?
ये क्या आप तक खाने के जाए।
कौन कौन था वो?
ए वहाँ पुलिस वाले थे और मैडम थे।
हम्म। घर में कौन कौन है?
घर में ये भाई है और डैडी है, मानी है।
तू ही कमाता है बस?
ਤੋਂ ਆ ਤੇ ਸਾਨੂੰ ਡੀਸੀ ਦਫ਼ਤਰ ਵੱਲੋਂ ਹਦਾਇਤਾਂ ਹੋਈਆਂ ਕਿ ਜਿਹੜੇ ਬੱਚਿਆਂ ਦੇ ਬਹੁਤ ਸਾਰੇ ਐਕਸੀਡੈਂਟਸ ਹੋ ਰਹੇ ਹਨ ਤੇ ਇਸ ਕਰਕੇ ਇਹਨਾਂ ਦੀ ਰੈਸਕਿਊ ਕਰਕੇ ਤੇ ਸਕੂਲ 'ਚ ਭੇਜਿਆ ਜਾਵੇ।
ਕਿਹੜੇ ਕਿਹੜੇ ਡਿਪਾਰਟਮੈਂਟ ਤੇ ਮੈਡਮ, ਇੱਥੇ ਤੇ ਰੋਜ਼ ਹੀ ਕੀ ਨਾਮ ਹੈ, ਕਿੰਨੇ ਲੋਕ ਆਉਂਦੇ ਨੇ ਇੱਥੇ, ਕਿੰਨੇ ਹੀ ਕੰਮ ਕਰਦੇ ਨੇ?
ਸਰ, ਅਸੀਂ ਰੋਜ਼ ਹੀ ਇਹੀ ਪਲਾਨ ਕਰ ਰਹੇ ਹਾਂ ਕਿ ਥੋੜੇ ਕਿ ਨੈਕਸਟ ਮੰਥ ਤੋਂ ਅਸੀਂ ਅਸੀਂ ਰੇਡ ਸਟਾਰਟ ਕਰ ਰਹੇ ਹਾਂ ਤੇ ਇਹਨਾਂ ਨੂੰ ਰੈਸਕਿਊ ਕਰਕੇ ਸਕੂਲ ਵਿੱਚ ਐਡਮਿਸ਼ਨ ਕਰਾ ਕੇ ਤੇ ਬੱਚਿਆਂ ਦਾ ਜਿਹੜੇ ਬਿਹਤਰ ਭਵਿੱਖ ਵਾਸਤੇ ਕਾਰਵਾਈ ਕੀਤੀ ਜਾਵੇ।
ਤੇ ਮੈਡਮ, ਕਿੰਨੇ ਕੁ ਬੰਦੇ ਹੁਣ ਇਸ ਟਾਈਮ ਤੱਕ ਕੀਤੇ ਨੇ? ਥੱਲੇ ਕਰ ਯਾਰ ਆਈਡੀ। ਮੈਡਮ, ਹੁਣ ਹੁਣ ਤੱਕ ਕਿੰਨੇ ਬੰਦੇ ਕੀਤੇ ਨੇ?